ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਦਲਿਤਾਂ ਉੱਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Begampura Tiger Force ਦੀ ਕੌਮੀ ਬਾਡੀ, ਕੌਮੀ ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਵਾਈਸ ਚੇਅਰਮੈਨ ਲਵਲੀ ਪੰਡੋਰੀ ਰੁਕਮਾਨ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ Begampura Tiger Force ਦੇ ਪੰਜਾਬ ਪ੍ਰਧਾਨ ਬਿੰਦਰ ਸਰੋਆ ਅਤੇ Begampura Tiger Force ਦੇ ਦੁਆਬਾ ਇੰਚਾਰਜ ਸੋਮਦੇਵ ਸੰਧੀ ਜੀ ਦੀ ਪ੍ਰਧਾਨਗੀ ਹੇਠ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਮਸਲਾ ਜਿਵੇਂ ਕਿ ਆਪ ਨੂੰ ਪਤਾ ਹੈ ਕਿ ਹਰਿਆਣਾ ਸਟੇਟ ਦੇ ਵਿੱਚ ਇੱਕ ਆਈਪੀਐਸ, ਉਹਦੀ ਡੈਥ ਹੋ ਜਾਂਦੀ, ਉਹ ਸੁਸਾਈਡ ਕਰ ਲੈਂਦਾ ਔਰ ਸੁਸਾਈਡ ਨੋਟ ਦੇ ਵਿੱਚ ਤਕਰੀਬਨ ਹਰਿਆਣਾ ਦੇ ਮੰਤਰੀਆਂ ਦੇ ਨਾਮ ਵੀ ਹੈ। ਔਰ ਛੇ ਦਿਨ ਬੀਤ ਜਾਣ ਤੋਂ ਬਾਅਦ ਅੱਜ ਉਹਦਾ ਪੋਸਟਮਾਰਟਮ ਹੋਇਆ, ਪਰ ਕਹਿੰਦੇ ਆ ਨਾ ਕਿ ਜਿਹੜਾ ਸੁਸਾਈਡ ਨੋਟ ਦੇ ਵਿੱਚ ਨਾਮ ਲਿਖ ਕੇ ਜਾਵੇ ਤੇ ਉਹ ਪਰਚੇ ਹੁੰਦੇ ਆ, ਤੇ ਹਰਿਆਣੇ ਦੇ ਮੰਤਰੀਆਂ ਦੇ ਪਰਚੇ ਨਾਮ ਹੈਗੇ ਪਰ ਉਹ ਪਰਚੇ ਨਹੀਂ ਹੋਏ। ਈਵਨ ਕਿ ਮੰਗ ਵੀ ਕੀਤੀ ਹੈ ਕਿ ਐਸਸੀ ਐਸਟੀ ਐਕਟ ਜਿਹੜਾ ਲੱਗਣਾ ਚਾਹੀਦਾ, ਪਰ ਅਜੇ ਤੱਕ ਸਰਕਾਰਾਂ ਨੇ ਕੁਝ ਨਹੀਂ ਕੀਤਾ। ਨਾਲ ਦੀ ਨਾਲ ਦੂਸਰਾ ਮਸਲਾ ਇਹ ਕਿ ਬੀ ਆਰ ਗਵਈ ਜੀ, ਉਹਨਾਂ ਦੇ ਉੱਪਰ ਜੁੱਤੀ ਸੁੱਟੀ ਗਈ ਇੱਕ ਵਕੀਲ ਵੱਲੋਂ, ਪਰ ਉਹਦੇ ਉੱਪਰ ਵੀ ਐਨਐਸਏ ਨਹੀਂ ਲੱਗਾ। ਮੋਦੀ ਸਰਕਾਰ ਆਖਰ ਕਰਨਾ ਕੀ ਚਾਹੁੰਦੀ, ਕੀ ਦੱਸਣਾ ਚਾਹੁੰਦੀ ਦੇਸ਼ ਨੂੰ ਕਿ ਇੱਥੇ ਕੋਈ ਸੰਵਿਧਾਨ ਨਾਮ ਦੀ ਚੀਜ਼ ਨਹੀਂ ਹੈ? ਸਾਥੀਓ, ਇਹ ਜਿਹੜਾ ਇਕੱਠ ਹੋਇਆ ਸੀਗਾ, ਇਹ ਇੱਕ ਆਵਾਜ਼ ਨਾਲ ਇਕੱਠ ਹੋਇਆ ਤੇ ਜੇਕਰ ਦਲਿਤ ਸਮਾਜ ਨੇ ਪੂਰੇ ਭਾਰਤ ਦੇ ਵਿੱਚ ਇਹ ਆਵਾਜ਼ ਉਠਾ ਦਿੱਤੀ ਤੇ ਮੋਦੀ ਸਰਕਾਰ ਨੂੰ ਇਹ ਜਿਹੜਾ ਵਿਰੋਧ ਆ ਉਹ ਸਾਂਭਣਾ ਔਖਾ ਹੋ ਜਾਏਗਾ। ਇਸ ਲਈ ਚੇਤਾਵਨੀ ਦਿੰਦੇ ਆ ਆਮ ਭਾਰਤ ਦੇ ਲੋਕ, ਦਲਿਤ ਵਾਸੀ, ਕਿ ਆਪਣੀਆਂ ਸਰਕਾਰਾਂ ਦੀਆਂ ਨੀਤੀਆਂ ਬਦਲ ਦਿਓ, ਆਰਐਸਐਸ ਦੀਆਂ ਨੀਤੀਆਂ ਬਦਲ ਦਿਓ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਭਿਅੰਕਰ ਹੋਵੇਗਾ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਿਹੜਾ ਅਸੀਂ ਪੁਤਲਾ ਸਾੜਿਆ ਬੀਜੇਪੀ ਸਰਕਾਰ ਦੇ ਮੁਖੀ ਦਾ, ਨਰਿੰਦਰ ਮੋਦੀ ਦਾ, ਇਹਨੇ ਇਸ ਦੇਸ਼ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਘਰ ਜਿਹੜੇ ਆ ਉਹ ਬਰਬਾਦ ਕੀਤੇ ਆ, ਕਿੰਨੇ ਕੁ ਬੇਰੋਜ਼ਗਾਰ ਬੱਚੇ ਜਿਹੜੇ ਆ ਉਹ ਆਤਮ ਹੱਤਿਆ ਕਰਨ ਲਈ ਮਜਬੂਰ ਕੀਤੇ ਆ। ਇਸ ਇਨਸਾਨ ਲਈ ਮੈਂ ਕਿੰਨੇ ਵੀ ਸ਼ਬਦ ਬੋਲਾਂ, ਕਿੰਨੀ ਵੀ ਇਹਦੀ ਤਾਰੀਫ ਕਰਾਂ, ਇਹਦੇ ਲਈ ਘੱਟ ਵਾ, ਕਿਉਂਕਿ ਇਸ ਦੇਸ਼ ਦਾ ਇਸ ਬੰਦੇ ਨੇ ਜਲੂਸ ਕੱਢ ਦਿੱਤਾ। ਹਰੇਕ ਕੰਟਰੀ ਦੇ ਵਿੱਚ ਸਾਡੇ ਜਿੰਨੇ ਪੰਜਾਬੀ ਆ ਜਾਂ ਹੋਰ ਸਟੇਟਾਂ ਦੇ ਭਰਾ ਆ ਜਿਹੜੇ ਕੰਟਰੀਆਂ, ਬਾਹਰਲੀਆਂ ਕੰਟਰੀਆਂ ਵਿੱਚ ਰਹਿੰਦੇ ਆ, ਉਹਨਾਂ ਨੂੰ ਵੀ ਇਸ ਬੰਦੇ ਨੇ ਮਜਬੂਰ ਕਰ ਦਿੱਤਾ ਆਤਮ ਹੱਤਿਆ ਕਰਨ ਲਈ ਔਰ ਬਾਹਰੋਂ ਇੰਡੀਆ ਨੂੰ ਆਉਣ ਲਈ। ਹੁਣ ਆਪਾਂ ਗੱਲ ਕਰੀਏ ਕਿ ਅਸੀਂ ਇੱਕ ਆਮ ਇਨਸਾਨ ਆ, ਬਹੁਤ ਛੋਟੇ ਛੋਟੇ ਘਰਾਂ ਦੇ ਵਿੱਚੋਂ ਉੱਠੇ ਆ। ਅਸੀਂ ਜਿਸ ਮੁਕਾਮ ਤੇ ਪਹੁੰਚਣਾ ਚਾਹੁੰਦੇ ਆ ਉੱਥੇ ਕਦੀ ਪਹੁੰਚ ਨਹੀਂ ਸਕਦੇ, ਔਰ ਜਿਹੜੇ ਪਹੁੰਚੇ ਆ ਉਹ ਹਰਿਆਣੇ ਦੇ ਵਿੱਚ ਇੱਕ ਡੀਜੀਪੀ ਬਾਈ ਪੂਰਨ ਕੁਮਾਰ ਜੀ, ਔਰ ਉਹਨਾਂ ਨੂੰ ਮਨੂਵਾਦੀ ਸੋਚ ਵਾਲਿਆਂ ਨੇ ਇੰਨਾ ਹਰਾਸਮੈਂਟ ਕੀਤਾ, ਇੰਨਾ ਉਹਨੂੰ ਜਿਹੜਾ ਪਰੇਸ਼ਾਨ ਕੀਤਾ ਕਿ ਉਸ ਬੰਦੇ ਨੇ ਆਪਣੇ ਗੋਲੀ ਮਾਰ ਕੇ ਸੁਸਾਈਡ ਕਰ ਲਿਆ। ਸੱਤ ਤਰੀਕ ਦਾ ਮਰਿਆ ਬੰਦਾ, ਅੱਜ ਉਹਦਾ ਪੋਸਟਮਾਰਟਮ ਹੋਇਆ ਤੇ ਕੱਲ ਨੂੰ ਉਹਦਾ ਸੰਸਕਾਰ ਹੋਊਗਾ। ਉਹਦੇ ਪਰਿਵਾਰ ਦੇ ਵਿੱਚ ਉਹਦੀ ਵਾਈਫ ਡੀਸੀ, ਉਹਦਾ ਜਾਂ ਨਾਨਾ ਆ ਸ਼ਾਇਦ ਜਾਂ ਉਹਦਾ ਦਾਦਾ ਆ, ਉਹ ਡੀਆਈਜੀ ਪੰਜਾਬ ਰਹਿ ਚੁੱਕਿਆ, ਔਰ ਇੱਕ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਐਮਐਲਏ। ਉਸ ਬੰਦੇ ਨੂੰ ਇੱਕ ਜਿਹੜੀ ਆ ਇਨਸਾਫ ਲੈਣ ਲਈ ਸੱਤ ਦਿਨ ਦਾ, ਅੱਠ ਦਿਨ ਦਾ ਸੰਘਰਸ਼ ਕਰਨਾ ਪਿਆ। ਜੇ ਸਾਡੇ ਨਾਲ ਧੱਕਾ ਹੋ ਗਿਆ ਤਾਂ ਅਸੀਂ ਕਿੱਥੇ ਖੜੇ ਆ? ਇੱਕ ਸੁਪਰੀਮ ਕੋਰਟ ਦਾ ਰਾਜਾ, ਜਿਹੜਾ ਜੱਜ ਹੁੰਦਾ ਰਾਜਾ ਹੁੰਦਾ, ਕੀ ਉਹਦੀ ਗੁਨਾਹ ਕੀ ਸੀ? ਕਿ ਉਹ ਦਲਿਤ ਸਮਾਜ ਤੋਂ ਆਉਂਦਾ ਸੀ, ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲਦਾ ਸੀ ਔਰ ਮਹਾਤਮਾ ਬੁੱਧ ਦੀ ਵਿਚਾਰਧਾਰਾ ਤੇ ਚੱਲਦਾ ਸੀ, ਔਰ ਉਹਨੂੰ ਜੁੱਤੀ ਮਾਰ ਦਿੱਤੀ।
ਬਿੰਦਰ ਜੀ, ਇੱਕ ਸਵਾਲ ਤੁਹਾਨੂੰ ਹੋਰ ਕਿ ਜੇਕਰ ਉਸ ਦਲਿਤ ਆਈਪੀਐਸ ਆਫੀਸਰ ਨੂੰ ਇਨਸਾਫ ਨਹੀਂ ਮਿਲਿਆ ਤੇ Begampura Tiger Force ਵੱਲੋਂ ਅਗਲਾ ਐਕਸ਼ਨ ਕੀ ਹੋਵੇਗਾ?
ਹਾਂਜੀ
ਕਿਉਂਕਿ ਤੁਸੀਂ ਵੀ ਇਸ ਵੇਲੇ Begampura Tiger Force ਵਿੱਚ ਪੰਜਾਬ ਪ੍ਰਧਾਨ ਹੋ, ਕੁਝ ਵਿਚਾਰ ਸਾਂਝੇ ਕਰੋਗੇ ਤੁਸੀਂ?
ਸਰ, ਇਹ ਜਿਹੜਾ ਡੀਆਈਜੀ ਜੋ ਜਿਹੜੇ ਆਪਣੇ ਆਈਪੀਐਸ ਜਿਨ੍ਹਾਂ ਨੇ ਸੁਸਾਈਡ ਕੀਤਾ, ਉਹ ਮੇਰੇ ਨਹੀਂ ਇਕੱਲੇ, ਪੂਰੇ ਬਹੁਜਨ ਸਮਾਜ ਦੇ ਆ। ਜੇ ਉਸ ਇਨਸਾਨ ਦੇ ਇਨਸਾਫ ਲਈ ਲੋਕ ਰੋਡਾਂ ਤੇ ਨਹੀਂ ਆਏ ਤੇ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਬਹੁਜਨ ਸਮਾਜ ਆ ਉਹਦਾ ਇਤਿਹਾਸ ਖਤਮ ਹੋਣ ਲਈ ਦੇਰ ਨਹੀਂ ਲੱਗਣੀ। ਇਸ ਕਰਕੇ ਮੈਂ ਉਹਨਾਂ ਲੋਕਾਂ ਦੇ ਮੂਹਰੇ ਬੇਨਤੀ ਕਰਦਾ ਕਿ ਜੇ ਸਾਡਾ ਸਾਥ ਨਹੀਂ Begampura Tiger Force ਦਾ ਦੇਣਾ ਚਾਹੁੰਦੇ, ਉਹ ਖੁਦ ਆਪਣੀ ਫੱਟੀ ਬੱਟੀ ਲੈ ਕੇ ਆ ਜਾਣ, ਰੋਡਾਂ ਤੇ ਆ ਜਾਣ। Begampura Tiger Force ਉਹਨਾਂ ਦੇ ਪਿੱਛੇ ਰਹਿ ਕੇ ਉਹਨਾਂ ਦੇ ਨਾਲ ਕੰਮ ਕਰੂਗੀ। ਜੇ ਇਹ ਵੀ ਨਹੀਂ ਕੁਝ ਕਰ ਸਕਦੇ ਤੇ Begampura Tiger Force ਦਾ ਘਰ ਬੈਠੇ ਸਾਥ ਦਿਓ। ਅਸੀਂ ਪੂਰੇ ਪੰਜਾਬ ਦਾ ਰੋਸ਼ ਮਾਰਚ ਜਿਹੜਾ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਘੁੰਮਾਂਗੇ ਆਪਣੀਆਂ ਗੱਡੀਆਂ ਲੈ ਕੇ, ਔਰ ਉੱਤੇ ਲਿਖਾਂਗੇ Begampura Tiger Force ਕੇ ਸਨਮਾਨ ਮੇਂ ਬਹੁਜਨ ਮੈਦਾਨ ਮੇਂ, ਔਰ ਅਸੀਂ ਉਹਦੇ ਉਹਦੇ ਸਨਮਾਨ ਦੇ ਵਿੱਚ ਉਤਰਾਂਗੇ। ਔਰ ਇਹ ਜਿਹੜਾ ਸਾਡਾ ਪ੍ਰਸ਼ਾਸਨ ਆ ਕਦੀ ਭੁੱਲੇ ਨਾ ਕਿ ਬਹੁਜਨ ਸਮਾਜ ਜਿਹੜਾ ਆ ਉਹਨੇ ਉੱਥੇ ਆ, ਅਸੀਂ ਉਸੇ ਵੰਸ਼ ਦੇ ਵਿੱਚ, ਅਸੀਂ ਉਸ ਗੁਰੂ ਰਵਿਦਾਸ ਮਹਾਰਾਜ ਦੇ ਬੱਚੇ ਆ ਜਿਨ੍ਹਾਂ ਨੇ, ਤੁਸੀਂ ਸੋਚੋ ਜੇ ਅਸੀਂ ਪਸ਼ੂਆਂ ਦੀ ਚੰਮ ਲਾਹ ਸਕਦੇ ਆ ਤੇ ਬੰਦਿਆਂ ਦੀ ਚੰਮ ਲਾਹਣ ਨੂੰ ਦੇਰ ਨਹੀਂ ਲਾਵਾਂਗੇ। ਇਹ ਹੁਣ ਉਹਨਾਂ ਉੱਤੇ ਡਿਪੈਂਡ ਕਰਦਾ ਕਿ ਉਹ ਕਿਹੜੀ ਭਾਸ਼ਾ ਸਮਝਣਾ ਚਾਹੁੰਦੇ ਆ ਔਰ ਅਸੀਂ ਕਿਹੜੀ ਭਾਸ਼ਾ ਸਮਝਾਉਣਾ ਚਾਹੁੰਦੇ ਆ। ਜੇ ਬਹੁਜਨ ਸਮਾਜ ਰੋਡਾਂ ਤੇ ਆ ਗਿਆ ਤੇ ਫਿਰ ਪ੍ਰਸ਼ਾਸਨ ਕੋਲੋਂ ਰੋਕਿਆ ਨਹੀਂ ਜਾਣਾ ਤੇ ਸਾਤੋਂ ਰੁਕਿਆ ਨਹੀਂ ਜਾਣਾ। ਬੱਚਾ ਬੱਚਾ ਬਹੁਜਨ ਸਮਾਜ ਦਾ ਸ਼ੇਰ ਬਣਿਆ ਆ। ਔਰ ਬਾਬਾ ਸਾਹਿਬ ਦੀ ਇੱਕੋ ਹੀ ਗੱਲ ਜਿਹੜੀ ਮੇਰੇ ਮੈਨੂੰ ਬਹੁਤ ਵਧੀਆ ਲੱਗਦੀ ਆ, ਬਾਬਾ ਸਾਹਿਬ ਕਹਿੰਦੇ ਸੀ ਬਗਾਵਤ ਲਈ ਸ਼ੇਰ ਨੂੰ ਕਿਸੇ ਦੀ ਆਗਿਆ ਦੀ ਜ਼ਰੂਰਤ ਨਹੀਂ ਪੈਂਦੀ, ਰੋਕ ਸਕਣ ਕੁੱਤੇ, ਇੰਨੀ ਕੁੱਤਿਆਂ ਵਿੱਚ ਤਾਕਤ ਨਹੀਂ ਹੁੰਦੀ। ਅਸੀਂ ਜਿਹੜਾ ਸਾਡਾ ਬਹੁਜਨ ਸਮਾਜ ਆ ਉਹ ਸ਼ੇਰ ਆ, ਸ਼ੇਰ, ਔਰ ਸ਼ੇਰ ਬਣ ਕੇ ਰੋਡਾਂ ਤੇ ਆ ਜਾਓ, ਆਪਣੇ ਹੱਕਾਂ ਲਈ ਲੜੋ। ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਧੰਨਵਾਦ।